ਠੀਕ ਹੈ, ਸਾਡੇ ਮੁੰਡੇ ਪਹਿਲੀ ਵਾਰੀ ਆ ਚਾਂਸ ਖੇਡਿਆ ਸੀ ਤੇ ਪਹਿਲੀ ਵਾਰੀ ਸਾਨੂੰ ਇਹਨੇ ਜੰਗ ਨਹੀਂ ਜਿੱਤਣ ਦਿੱਤਾ, ਜਿਹੜਾ ਸਾਡਾ ਨੁਕਸਾਨ ਕਰਿਆ। ਉਹ ਤੁਹਾਨੂੰ ਅੰਦਰ ਖਜਰਾ ਖੋਲ ਕੇ ਸਾਡੇ ਕੋਲ ਚਾਬੀਆਂ ਹੈ ਨਹੀਂ, ਐਡਾ ਨੁਕਸਾਨ ਹੈ ਭਾਜੀ।
ਤੋੜ ਭੰਨ ਕੀਤੀ ਤਾਂ
ਤੋੜ ਇੱਕ ਦਿਨ ਜੀ 10 ਘਰੇ ਤੋੜ ਭੰਨ ਹੋਈ ਹੈ।
ਵਾਈਡ ਇੱਧਰ ਲੈ ਯਾਰ।
10 ਘਰਾਂ ਦੀ ਤੋੜ ਭੰਨ ਕਰੀ ਹੈ ਜੀ। ਇਹ ਬੰਦੇ ਨੇ ਕਰਵਾਈ ਹੈ, ਸਾਡੇ ਦੋ ਤਰ੍ਹਾਂ ਬੰਦਿਆਂ ਨੇ ਬਸ। ਇਹ ਦੋ ਗੁਆਂਢੀ ਆ ਸਾਡੇ, ਇੱਕ ਉਹ ਆ ਜੀ। ਇਹ ਦੋ ਤਿੰਨ ਬੰਦੇ ਆ ਜਿਹੜੇ ਸਾਡੇ।
ਸ਼ੁਰੂ ਕਿੱਥੋਂ ਹੋਇਆ ਸੀ?
ਇੱਥੋਂ ਸ਼ੁਰੂ ਹੋਇਆ ਸੀ ਜੀ।
ਸੀਵਰੇਜ ਦਾ ਕੀ ਸੀ?
ਸੀਵਰੇਜ ਆਵੇ ਇੱਥੋਂ ਕਰਿਆ ਸ਼ੁਰੂ ਕਰਿਆ ਸੀ ਜੀ, ਚਾਲੂ ਕਰਦੇ ਸੀ ਇਹ ਤਾਂ। ਇਹ ਸਾਡੇ ਪਿੰਡ 'ਚ ਪਾਣੀ ਪੀਣ ਨੂੰ ਗੰਦਾ ਜੀ, ਉਹ ਸਾਡਾ ਛੱਪੜ ਦਾ ਹਾਲ ਵੇਖਿਆ ਨਾ ਉਹਦੇ ਟੱਪਦਿਆਂ ਕਿਤੇ ਐਡਾ ਗੰਦਾ ਵਾਲਾ ਗੱਲ ਹੀ ਛੱਡ ਦੋ। ਸਾਡੇ ਪਸ਼ੂ ਅਸੀਂ ਆਪ ਬਣਾਉਂਦੇ ਸੀ ਛੱਪੜਾਂ ਦੇ ਵਿੱਚ, ਐਡਾ ਸੋਹਣਾ ਪਾਣੀ ਸੀ ਤੇ ਜਿਹੜਾ ਇਹਨਾਂ ਲੋਕਾਂ ਨੇ ਸਾਡਾ ਪਾਣੀ ਦਾ ਨਾਸ਼ ਕਰਤਾ ਗੰਦਾ ਪਾਣੀ ਪਾਉਣ ਨਾਲ।
ਰੌਲਾ ਸੀਗਾ। ਉਹ ਖਾਲੀ ਜਾਂਦਾ ਸੀ ਵੀ ਇਹ ਖਾਲੀ ਆਪਦਾ ਪਾਣੀ ਉਧਰ ਹੀ ਕੱਢ। ਪਹਿਲਾਂ ਪਾਈਪ ਉਧਰ ਦੀ ਜਾਂਦੇ ਸੀ, ਉਹ ਕਰਤੇ ਉਹਨਾਂ ਨੇ ਬੰਦ ਤੇ ਮੁੜ ਕੇ ਉਹਨੇ ਧੱਕੇ ਨਾਲ ਪੈਪ ਪਹਿਲਾਂ ਉਧਰ ਦੀ ਜਾਂਦੇ ਬਾਹਰ ਨੂੰ ਪਾਈਪ ਜਾਂਦੇ ਸੀ ਉੱਥੋਂ ਦੀ, ਉਹ ਕਰਤੇ ਬੰਦ। ਮੁੜ ਕੇ ਜ਼ੋਰ ਨਾਲ ਪਾਣੀ ਇੱਧਰ ਦੀ ਕੱਢਦਾ ਸੀ। ਉਹਦਾ ਜੀ ਮੈਂ ਨਹੀਂ ਜਾਣ ਦੇਣਾ ਪਾਣੀ ਵੀ ਆਪਦਾ ਉਧਰ ਦੀ ਕੱਢ। ਉਹਨਾਂ ਨੇ ਜਦੋਂ ਇਸੋ ਗੱਲ ਬਣੀ ਆ ਤੇ ਮੁੜ ਕੇ ਤੜਕੇ ਮੌਕਾ ਵੇਖਣ ਗਏ, ਉਹਨਾਂ ਦੀ ਮੀਤ ਸੀ ਵੀ ਡਾਂਗਾਂ ਨਾਲ ਕੁੱਟਣ ਲੱਗ ਗਏ।
ਦੇਖਦੇ ਗੱਲ।
ਹਾਂ, ਮੁੜ ਕੇ ਡਾਂਗਾਂ ਨਾਲ ਡਈ ਪਏ ਕੁੱਟਣ, ਉੱਥੇ ਹੀ, ਉੱਥੇ ਜਾ ਵੜੇ ਮੋਹ ਮੁੰਡੇ ਦੇ ਸੱਟਾਂ ਮਾਰ।
ਕੋਈ ਡਰਨ ਦੀ ਲੋੜ ਨਹੀਂ। ਜਿਨ੍ਹਾਂ ਨੇ ਆਪਣਾ ਕਰਨਾ ਸੀ ਉਹ ਭਾਵੇਂ ਡਰਾ ਧਮਕਾ ਲਿਆ, ਪਰ ਉਹ ਬਖਸ਼ੇ ਨਹੀਂ ਜਾਣਗੇ। ਤੁਹਾਨੂੰ
ਜਿਹੜੀ ਪਿੱਛੇ
ਇੱਕ ਮਿੰਟ, ਠੀਕ ਹੈ, ਮੈਂ ਮਾੜੀ ਜਿਹੀ ਛੋਟੀ ਜਿਹੀ ਗੱਲ ਦੱਸ ਦੇਵਾਂ ਕਿ ਵਿਜੇ ਸਾਪਲਾ ਜੀ ਤੁਹਾਡੇ ਐਸਸੀ ਕਮਿਸ਼ਨ ਦੇ ਚੇਅਰਮੈਨ ਰਹੇ ਨੇ ਤੇ ਐਸਸੀ ਲੋਕਾਂ ਨਾਲ ਸੰਬੰਧ ਰੱਖਦੇ ਨੇ ਤੇ ਐਸਸੀਆਂ ਦੀ ਆਵਾਜ਼ ਨੂੰ ਬੁਲੰਦ ਕਰਦੇ ਨੇ ਹਮੇਸ਼ਾ। ਤੁਹਾਡੇ ਭਾਈਚਾਰੇ ਦੇ ਲੋਕ ਨੇ, ਤੁਹਾਨੂੰ ਡਰਾਉਣ ਵਾਸਤੇ ਡਰਨ ਦੀ ਕਿਤੇ ਲੋੜ ਨਹੀਂ ਹੈ, ਤੁਹਾਡੇ ਹੱਕਾਂ ਦੇ ਖਾਤਰ ਖੜਨਗੇ, ਜਿੱਥੋਂ ਤੱਕ ਜਾਣਾ ਪੈ ਜਾਣਗੇ।
ਤੁਹਾਡੇ ਵਾਸਤੇ ਆਏ ਆ ਇਹ।
ਅਸੀਂ ਪਰਸੋਂ ਹੀ ਮੇਲ ਕੀਤੀ ਹੈ ਦਿੱਲੀ ਨੂੰ ਤੇ ਅੱਜ ਤੁਹਾਡੇ ਕੋਲ ਕੱਲ੍ਹ ਵੀ ਆ ਤੇ ਅੱਜ ਵੀ ਆ।
ਚਲੋ ਉੱਥੋਂ ਵੀ
ਇਹ ਆਪਣੇ ਬੰਦੇ ਆ।
ਹਾਂਜੀ, ਠੀਕ ਹੈ। ਸੋ ਹੁਣ ਕੋਈ ਗੱਲ ਤੁਹਾਡੇ ਚੋਂ ਕਹਿਣ ਵਾਲੀ ਹੈ ਤੇ ਮੈਨੂੰ ਕਹਿ
ਦੱਸੋ ਜਿਹਦੇ ਜਿਹਦੇ
ਵੀ ਅਸੀਂ ਉਹਦੇ ਨਾਲ ਹੀ ਅਸੀਂ ਉਹਨਾਂ ਨੂੰ ਵੋਟਾਂ ਪਾ ਕੇ ਅਸੀਂ ਖੜਾ ਕੀਤਾ। ਇਹ ਥੋੜਾ ਵੀ ਜੇ ਉਹ ਮਤਲਬ ਕਿ ਅਸੀਂ ਗਰੀਬ ਆ ਤਾਂ ਸਾਡੇ ਚੋਂ ਜੇ ਕੋਈ ਕਦਮ ਚੱਕਦਾ ਕੋਈ। ਸਰ ਸਾਡੇ ਜਿਹੜਾ ਛੱਪੜ ਆ ਹਨਾ, ਉਹ ਕਹਿੰਦੇ ਸੀਗੇ ਵੀ ਮੰਨ ਲਾ ਨਾ ਇੱਥੇ ਕੋਈ ਵਧੀਆ ਕੋਈ ਜਗ੍ਹਾ ਬਣਾਉਣਾ, ਤੁਹਾਨੂੰ ਪਤਾ ਹੀ ਕਿੱਦਾਂ ਦਾ ਛੱਪੜ, ਉਹ ਕਿੰਨਾ ਗੰਦਾ, ਉੱਥੇ ਕੋਈ ਵਧੀਆ ਕੋਈ ਪਾਰਕ ਵਗੈਰਾ 'ਚ ਕੁਝ ਵੀ ਬਣਾਉਣਾ, ਹਾਂ ਕੁਝ ਵੀ ਬਣਾਉਣ ਲੱਗਿਆ ਸੀਗਾ ਸਾਡਾ ਸਰਪੰਚ ਕੁਲਦੀਪ ਸਿੰਘ। ਤੇ ਦੂਜਾ ਸਰਪੰਚ ਉਹ ਕੌਣ ਆ, ਉਹ ਪੱਪੂ ਬੋਲਦਾ, ਕਹਿੰਦਾ ਹਾਂ ਹਾਂ ਇਹ ਮੈਂ ਜਗ੍ਹਾ ਖਰੀਦਣੀ ਆ। ਅੱਜ ਤੀਕ ਦੀ ਜੁਗੜਿਆਂ ਦੀ ਉਹ ਜਗ੍ਹਾ ਪਈ ਹੈ ਛੱਪੜ ਵਾਲੀ ਗੰਦੀ ਜਗ੍ਹਾ, ਅੱਜ ਤੀਕ ਦੀ ਤਾਂ ਉਹ ਖਰੀਦੀ ਨਹੀਂ ਗਈ। ਤੇ ਜਦੋਂ ਉਹ ਵਿਚਾਰਾ ਸਰਪੰਚ ਕੁਲਦੀਪ ਉੱਥੇ ਕੁਝ ਬਣਾਉਣ ਲੱਗਾ, ਅੱਜ ਉਹਨੂੰ ਖਰੀਦਣੀ ਆ ਗਈ। ਵੀ ਮੰਨ ਲਾ ਉਹਦੇ ਤੇ ਮੱਚ ਰਿਹਾ ਇੱਕ ਹਿਸਾਬ ਦਾ, ਵੀ ਜਦੋਂ ਉਹ ਕੁਝ ਵੀ ਚੰਗਾ ਕਰਨ ਲੱਗਦਾ ਕਰਨ ਨਹੀਂ ਦਿੰਦਾ ਉਹਨੂੰ। ਇਹ ਕਿੱਧਰ ਨੂੰ ਗੱਲ ਗਈ ਸਰ? ਘਰੇ ਆ ਕੇ ਕਿਸੇ ਦੀ ਵੀ ਕੋਈ ਵੀ ਆ, ਤੁਸੀਂ ਵੀ ਆ ਕੁਛ ਨਾ ਕੁਛ ਉੱਠੇ ਹੋ ਹਨਾ ਸਰ, ਤੁਹਾਨੂੰ ਹੀ ਘਰੇ ਆ ਕੇ ਕੋਈ ਤੁਹਾਡੀ ਬੇਇੱਜ਼ਤੀ ਕਰੇਗਾ, ਨਹੀਂ ਸਹਿਣ ਕਰੋਗੇ ਨਾ ਸਰ ਕੋਈ ਵੀ ਨਹੀਂ।
ਬਿਲਕੁਲ ਨਹੀਂ ਬਰਦਾਸ਼ਤ।
ਹਾਂਜੀ, ਉਹਦੇ ਘਰੇ ਆ ਕੇ ਉਹਨੂੰ ਧੱਕੇ ਮਾਰਨੇ, ਥੱਪੜ ਮਾਰਨੇ, ਇਹ ਕਿਤੇ ਵੀ ਜਾਇਜ਼ ਗੱਲ ਨਹੀਂ ਹੈਗੀ ਕਿ ਬਈ ਅਸੀਂ ਤਾਂ ਸਾਰੇ ਉਹਦੇ ਨਾਲ ਹੋਵਾਂਗੇ ਜਦੋਂ ਉਹਦੇ ਅਗਲੇ ਦੇ ਘਰੇ ਹਾਂਜੀ, ਤੇ ਅਸੀਂ ਵੀ ਬਸ ਸਰਪੰਚ ਨੂੰ ਵੀ ਉਹਦੇ ਤੇ ਜਿਹੜੀ
ਤੁਹਾਡੇ ਨਾਲ ਖੜੇ ਆ ਸਾਰੇ ਜਣੇ ਨਾਲ ਖੜੇ।
ਸਰਪੰਚ ਵੀ ਆਊਗਾ ਬਾਹਰ, ਬਾਕੀ ਵੀ ਆਣਗੇ।
ਜਿਹੜੀ ਉਹਦੇ ਕੁੱਟ ਮਾਰੀ ਨਹੀਂ ਹੋਈ ਜਾਂਦੀ, ਉਹਦੇ ਨੌ ਵਿਚਾਰੇ ਤੱਕ ਦੇ।
ਔਰ ਗੱਲ ਇੰਨੀ ਨਹੀਂ, ਇਕੱਲੇ ਉਹ ਹੀ ਨਹੀਂ ਆਣਗੇ, ਜਿਨ੍ਹਾਂ ਨਾਲ ਉਹਨਾਂ ਨੇ ਕੁੱਟਮਾਰ ਕੀਤੀ, ਜਿਨ੍ਹਾਂ ਨੇ ਆ ਹੋਈ, ਉਹਨਾਂ ਦੇ ਉੱਤੇ ਵੀ ਕਾਰਵਾਈ ਕਰਵਾਵਾਂਗੇ।
ਸਰ ਬਾਕੀ ਹੁਣ ਪੱਪੂ ਉਹ ਗਮਦੂਰ ਮੁੱਕਰੀ ਜਾਂਦਾ ਨਾ ਵੀ ਮੈਂ ਫਾਇਰ ਨਹੀਂ ਕੀਤੇ ਕੋਠੇ ਤੇ, ਉਹਦੇ ਖੁਦ
ਵੀਡੀਓ ਹੈਗੀ ਆ
ਸਰ ਜੀ ਇੱਕ ਹੱਥ
ਹੋ ਜਾਓ ਗਾਂਹ ਹੋ ਜਾਓ ਬੀਬੀ, ਗਾਂਹ ਹੋ ਜਾਓ।
ਸਾਡੀ ਗਰੀਬਾਂ ਦੀ ਕੋਈ ਜ਼ਿੰਦਗੀ ਨਹੀਂ ਰਹੀ ਜਦੋਂ ਸਾਡੇ ਨਾਲ ਇੰਨਾ ਧੱਕਾ ਹੁੰਦਾ।
ਮੈਂ ਦਿੱਲੀ ਜਾ ਕੇ ਕਮਿਸ਼ਨ 'ਚ ਵੀ ਗੱਲ ਕਰਾਂਗਾ।
ਸਰ ਆਹ ਮੇਰੇ ਬ੍ਰਦਰ ਦੇ ਬੇਟੇ ਆਈ, ਉਹ ਐਡੇ ਐਡੇ ਕਾ ਗਏ, ਉਹ ਹਜੇ ਨਾ ਮਤਲਬ ਕਿ ਗਿਆ ਹੀ ਸੀਗਾ ਇਹ ਡਾਕਟਰ ਕੋਲ ਦਵਾਈ ਲੈਣ, ਉਹ ਉੱਥੋਂ ਚੱਕ ਲਏ ਪੂਰਾ ਪੂਰਾ ਜਵਾਕ ਆ, ਇਹਨਾਂ ਨੂੰ ਕੌਣ ਖਵਾਊਗਾ ਜੇ ਉਹ ਉੱਥੇ ਬੈਠਾ ਤਾਂ? ਪੂਰਾ ਜਵਾਕ ਆ ਜੇ, ਮੇਰੇ ਬ੍ਰਦਰ ਦਾ ਬੇਟਾ ਹੀ ਇਹ।
ਇਸ ਤੋਂ ਬਾਅਦ ਪ੍ਰਸ਼ਾਸਨ ਨਾਲ ਬੈਠਕ ਕਰਨਗੇ ਸਾਹਿਬ, ਕਾਰਵਾਈ ਕਰਾ ਕੇ ਫਿਰ ਜਾਣਗੇ।
ਇਸ ਤੋਂ ਬਾਅਦ ਮੈਂ ਕੋਈ ਨਹੀਂ, ਚਿੰਤਾ ਨਾ ਕਰੋ।
ਡੀਸੀ ਕੰਪਲੈਕਸ।
ਸਾਰੀ ਜ਼ਿੰਦਗੀ ਅਸੀਂ ਇਹਨਾਂ ਨੂੰ ਵੋਟਾਂ ਪਾ ਪਾ ਉੱਚੇ ਕਰਦੇ ਹਾਂ।
ਔਰ ਲੋੜ ਪਈ ਤਾਂ ਇਹਨਾਂ ਨੂੰ ਵੀ ਦਿੱਲੀ ਉੱਥੇ ਬੁਲਾਉਣ ਲਈ ਉਹਨਾਂ ਨੂੰ ਕਹਾਂਗੇ।
ਪਰ ਸਰ ਐਂ ਆ ਵੀ ਬਸ ਇਨਸਾਫ ਸਹੀ ਹੋਵੇ, ਪਤਾ ਸਾਰਿਆਂ ਨੂੰ ਲੱਗਦਾ ਵੀ ਕੌਣ ਗਲਤ ਆ ਕੌਣ ਸਹੀ ਆ। ਜੇ ਉਹ ਸਹੀ ਆ ਤਾਂ ਆਪਾਂ ਐ ਨਹੀਂ ਕਹਿੰਦੇ ਨਾ, ਪਰ ਸਾਨੂੰ ਪਤਾ ਘਰੇ ਆ ਕੇ ਕਿਸੇ ਦੀ ਬੇਇੱਜ਼ਤੀ ਕਰਨੀ ਸਰਪੰਚ ਦੀ।
ਤੁਸੀਂ ਸਿੱਧੀ ਗੱਲ ਹੈ, ਡਰਨਾ ਨਹੀਂ ਆ।
ਨਹੀਂ ਡਰਦੇ ਸਰ, ਅਸੀਂ ਨਹੀਂ
ਠੀਕ ਹੈ।
ਇਹ ਤੁਹਾਡੇ ਨਾਲ ਖੜੇ ਆ।
ਅਸੀਂ ਤੁਹਾਡੇ ਨਾਲ ਖੜੇ ਆ, ਸਾਡੇ ਬੰਦੇ ਤੁਹਾਡੇ ਸਾਰੇ ਤੁਹਾਡੇ ਫਰੀਦਕੋਟ ਵਾਲੇ ਵੀ ਹੈਗੇ ਆ, ਇਹ ਤੁਹਾਡੇ ਨਾਲ ਖੜੇ ਆ ਸਾਡੇ, ਠੀਕ ਹੈ। ਸਾਡਾ ਨੰਬਰ ਕਿਤੇ ਵੀ ਲੈ ਲਿਓ, ਇਹਨਾਂ ਕੋਲੋਂ ਲੈ ਲਓ, ਨੰਬਰ ਦੇ ਦਿਓ, ਕਿਸੇ ਨੂੰ ਵੀ ਕੋਈ ਲੋੜ ਪਊਗੀ ਸਾਨੂੰ ਸਿੱਧਾ ਫੋਨ ਕਰਕੇ।
ਇੱਕ ਮਿੰਟ।
ਜਦੋਂ ਵੀਰ ਜੀ ਅਸੀਂ ਡਰੇ ਖੜੇ ਆ, ਜਦੋਂ ਇਹਨਾਂ ਨੇ ਇਹਨਾਂ ਦੇ ਘਰਾਂ ਦਿਆਂ ਨੇ ਸਾਰਿਆਂ ਨੇ ਪੱਪੂ ਇਹਨਾਂ ਦੇ ਸਾਨੂੰ ਡਰਾਇਆ ਕੁੱਟਿਆ ਇਹਨਾਂ ਨੇ, ਮੁੰਡਿਆਂ ਨੂੰ ਵੀ ਕੁੱਟ ਮਾਰ ਕੀਤੀ, ਜਿਹੜੇ ਆਪਰੇਸ਼ਨ ਹੋਏ ਸਾਰੇ ਢਿੱਡ ਪਾਟੇ ਹੋਏ ਆ।
ਨੰਬਰ ਲਓ ਵੀ।
ਜਦੋਂ ਕੁੱਟ ਮਾਰੇ ਡਰੇ ਹੋਏ ਘਰੋਂ ਨਹੀਂ ਨਿਕਲੇ ਗਏ ਅਸੀਂ।
ਮੇਰਾ ਨਾਮ ਵਿਜੇ
ਸਾਏਗਾ ਛੱਡਦੇ ਵੀ ਇਹ ਕਰਕੇ ਚੱਲਦੇ ਵਿਹੜੇ ਵਾਲੇ ਚ ਵਿਹੜੇ ਵਾਲੇ।
ਸੁਣੋ।
70091
799
70091।
700 ਪੂਰਾ 91
ਹਾਂਜੀ।
57725।
ਵਿਜੇ ਸਾਪਲਾ ਜੀ।
ਵਿਜੇ ਸਾਪਲਾ ਜੀ।
ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਆਵੇ ਮੈਨੂੰ ਫੋਨ ਜ਼ਰੂਰ ਕਰ ਦਿਓ।
ਬਾਕੀ ਜੈਤੋ ਅਸੀਂ ਤੁਹਾਡੇ ਲਈ ਸਾਰਿਆਂ ਲਈ ਬੈਠੇ ਆ।
ਇਹ ਸਾਰੀ ਟੀਮ ਜਿਹੜੀ ਹੈ ਤੁਹਾਡੇ ਫਰੀਦਕੋਟ ਦੀ ਹੈ।
ਤੋਂ ਹੈ ਜੀ ਸਾਰੇ, ਜਦੋਂ ਮਰਜ਼ੀ ਸਾਨੂੰ
ਮੰਡਲ ਪ੍ਰਧਾਨ ਬੈਠਾ ਸਾਡਾ ਮੁੰਡਾ ਨੌਜਵਾਨ ਮੰਡਲ।
ਕੋਈ ਕਿਸੇ ਤਰੀਕੇ ਦੀ ਡਰ
2 ਨੰਬਰ ਚੌਂਕ ਦੇ ਵਿੱਚ ਰਾਜ ਸਾਈਕਲਾਂ ਦੇ ਨਾਲ ਸਾਡਾ ਦਫ਼ਤਰ ਹੈ ਜੀ, ਜਦੋਂ ਮਰਜ਼ੀ ਸਾਡੇ ਕੋਲੇ ਆਓ, ਖੁੱਲੇ ਆ ਦਰਵਾਜ਼ੇ ਸਾਰਿਆਂ ਦੇ।
ਕਿਸੇ ਕੋਲੋਂ ਡਰਨ ਦੀ ਲੋੜ ਨਹੀਂ, ਜਿੱਡਾ ਮਰਜ਼ੀ ਗੁਨਾਹਗਾਰ, ਜਿੱਡਾ ਮਰਜ਼ੀ ਤਾਕਤਵਰ ਹੋ, ਠੀਕ ਹੈ।
ਅਸੀਂ ਤਾਂ
ਪੰਜਾਬ ਸਰਕਾਰ ਮੁਰਦਾਬਾਦ।
ਅਸੀਂ ਪੁਲਿਸ ਨੂੰ ਇਹ ਪੁੱਛਣਾ ਚਾਹੁੰਦੇ ਹਾਂ ਜੀ ਇੱਕ ਵਾਰੀ ਵੀ ਸਾਡੇ ਜਿਹੜੇ ਬੱਚੇ ਸਕੂਲੋਂ ਪੜ੍ਹ ਕੇ ਆਉਂਦੇ ਸੀ ਉਹਨਾਂ ਨੂੰ ਕੁੱਟਿਆ ਇਹਨਾਂ ਨੇ ਉੱਥੇ।
ਪੁੱਛਣਗੇ।
ਅੱਜ ਇਹੀ ਪੁੱਛਣਾ ਹੁਣ।
ਬੱਚਿਆਂ ਨੂੰ ਕੁੱਟਿਆ ਜੀ ਇਹਨਾਂ ਨੇ।
ਪਹਿਲੀ ਗੱਲ ਇਹ ਹੋਈ ਇਲੀਗਲ।
ਸਾਡੇ ਭਾਵੇਂ ਕਾਹਦੀ ਪੁਲਿਸ ਆਈ ਤਾਂ ਗਾਂਹ ਨੂੰ ਪੁਲਿਸ ਨੂੰ ਮੰਨਦੇ ਨਹੀਂ।
ਨਹੀਂ ਤਾਂ ਸਕਦਾ ਸਾਰੇ ਤੁਹਾਨੂੰ 18 ਸਾਲ ਤੋਂ ਛੋਟੇ ਬੱਚੇ ਦੇ ਹੱਥ ਚੱਕੇ ਨਹੀਂ ਜਾ ਸਕਦਾ, ਇਹਦੇ ਤੇ ਉਹਨਾਂ ਨੂੰ ਪੂਰੀ ਉਹਦੇ ਤੇ ਕਾਰਵਾਈ ਹੋਣੀ।
ਕੱਲ ਮੁੰਡਾ ਫਰੀਦਕੋਟ ਦਾਖਲ ਕਰਾਇਆ ਜੀ ਆਪਣੇ ਉਹਨਾਂ ਨੇ ਜਿਹੜੇ ਸਾਡੇ ਆਏ ਆ ਤੁਹਾਡੇ ਇਹਦੇ ਵਾਲੇ, ਉਹਨਾਂ ਨੇ ਇਹ ਦਾਖਲ ਨਹੀਂ ਕਰਨੇ ਤੇ ਮੁੰਡਾ ਉੱਥੇ ਤਿੰਨ ਚਾਰ ਦਿਨ ਮੁੰਡਾ ਅਸੀਂ ਹੀ ਲੈ ਕੇ ਬੈਠੇ ਰਹੇ ਉੱਥੇ ਕੱਲ
ਇਹਨਾਂ ਨੇ ਬੰਦੇ ਬੱਚੇ ਤੇ ਕਰੇ
ਮਰ ਕੇ ਆਉਂਦਾ ਜੀ ਬੱਚਾ।
ਪੈਸਾ ਦਿੱਤਾ ਤੇ ਕਰੇ ਜੀ।
ਹਾਂਜੀ।
ਫਿਰ ਸਮਝ ਆਊਗੀ, ਕਿਹੜਾ ਬੋਲੋ।
ਬਾਕੀ
ਮੈਂ ਕਹਿੰਦਾ ਵੀ ਬਸ ਕੋਈ ਨਹੀਂ ਖੋਲਦੇ ਆ, ਮੈਂ ਡਰ ਗਈ। ਮੈਂ ਕਿਹਾ ਵੀ ਜੇ ਦੂਜਿਆਂ ਨੂੰ ਕੁੱਟੀ ਜਾਂਦੇ ਸਨ ਤੇ ਮੇਰੇ ਸੱਟ ਲੱਗ ਗਈ ਨਾ ਜੀ, ਉਹਨਾਂ ਨੇ ਚੱਕਾ ਵੀ ਨਹੀਂ ਜਦੋਂ ਤੇ ਮੇਰੇ ਲਹੂ ਆਏ ਨਿਕਲਣ ਲੱਗਾ ਖੂਨ ਤੇ ਭੱਜ ਕੇ ਅੰਦਰ ਬਾਹਰ ਪਰੋਲਣ ਲੱਗ ਤੇ ਮੈਂ 2 ਘੰਟੇ ਤੋਂ ਮੈਨੂੰ ਸੱਟ ਆਈ।
ਅੰਦਰੋਂ ਕੀ ਲੱਭਦੇ ਸੀ?
ਅੰਦਰੋਂ ਬਾਹਰ ਮਾਰ ਘੱਟ ਹੋਏ ਆਪਣਾ ਘਰ, ਉੱਥੋਂ ਭੱਜ ਕੇ ਤੇ ਮੈਂ ਕਿਹਾ ਵੀ ਜੀ ਹੈ ਹੀ ਨਹੀਂ ਸਾਡੇ ਘਰੇ, ਤੇ ਐ ਮਾਰ ਮਾਰ ਕੇ ਧੱਕੇ ਜਦੋਂ ਖੋਲੇ ਤੇ ਮੇਰੇ ਸੱਟ ਲੱਗ।
ਬੰਦੇ ਲੱਭਦੇ ਸੀ।
ਤੁਹਾਡਾ ਕੀ ਨਾਮ ਹੈ?
ਸੁਖਜੀਤ ਕੌਰ ਹੈ ਜੀ। ਇਹ ਬੰਦੇ ਤਾਂ ਹੈ ਹੀ।
ਹਸਪਤਾਲ 'ਚ ਹੈ ਕਿ ਨਹੀਂ? ਮੈਂ ਕਿਹਾ ਜੇ ਹੈ।
ਹਸਪਤਾਲ 'ਚ ਮੁੰਡਾ ਕੱਲ ਦਾਖਲ ਕਰਾਇਆ ਜੀ ਅਸੀਂ।
ਕਿੱਥੇ?
ਪਹਿਲਾਂ ਇਹਨਾਂ ਨੇ ਡਰਦਿਆਂ ਨੇ ਦਾਖਲ ਹੀ ਨਹੀਂ ਕਰਾਇਆ।
ਦਾਖਲ ਕਿੱਥੇ ਕਰਾਇਆ ਦੱਸ?
ਫਰੀਦਕੋਟ ਜੀ।
ਕਿਹੜੇ ਹਸਪਤਾਲ?
ਮੈਡੀਕਲ ਸਰਕਾਰੀ
ਹੋਊਗਾ ਕਿ ਹੈਗਾ?
ਹੈਗਾ ਜੀ, ਉਹ ਤਾਂ ਲੈ ਕੇ ਗਏ ਵੀ ਆ ਵੈਸੇ। ਜੀ, ਸਾਰੀ ਗੱਲਬਾਤ ਇਹੀ ਹੋਈ ਹੈ ਵੀ ਪੁਲਿਸ ਨੇ ਆਪਣੇ ਪਿੰਡ ਦੇ ਬੰਦੇ ਕੁੱਟੇ, ਅਸੀਂ ਉੱਥੋਂ ਭੱਜੇ, ਉਦੋਂ ਨੂੰ ਇਹ ਵਿੱਜਰ ਵੁੱਜਰ ਕੇ ਸਾਰੇ। ਉਹ ਬੱਚਾ ਸਾਡਾ ਮੇਰਾ ਭਤੀਜਾ ਹੀ ਆ ਜੀ, ਉਹਨੂੰ ਕਹਿੰਦੇ ਵੀ ਤੇਰੇ, ਮੈਂ ਕਿਹਾ ਵੀ ਉਹਦਾ ਸੱਟਾਂ ਵੱਜੀਆਂ ਬੁੜੀਆਂ ਦੀਆਂ, ਜਾ ਕੇ ਪਤਾ ਕਰ। ਉਹ ਪਤਾ ਕੀਤਾ, ਉਹ ਕਹਿੰਦੇ ਅੰਕਲ ਅਸੀਂ ਤਾਂ ਪੜ੍ਹ ਕੇ ਤੁਰੇ ਆਉਂਦੇ ਸੀ ਤੇ ਉਦੋਂ ਨੂੰ ਧਮਾਚੜ ਮੱਚਾ ਪਿਆ ਸੀ, ਵਿੱਚੇ ਪੁਲਿਸ ਵਾਲੇ ਮੈਨੂੰ ਲੈ ਗਏ। ਉਹਦੇ ਹੱਥਾਂ ਕੁੱਟੇ ਆ ਜੀ, ਆਹ ਸਾਰੇ ਆ ਨੌ ਨੂੰ ਪੱਟੇ ਆ ਜੀ ਪੁਲਿਸ ਨੇ।
ਤੁਹਾਡੇ ਪਰਿਵਾਰ ਦੇ ਕਿਸੇ ਬੱਚੇ ਨੂੰ ਚੱਕਿਆ?
ਨਹੀਂ ਜੀ, ਮੇਰੇ ਪਰਿਵਾਰ ਦੇ ਨਹੀਂ।
ਕੀ ਨਾਂ ਤੁਹਾਡਾ ਜੀ?
ਕੌਰ ਹੈ ਜੀ, ਮੇਰਾ ਮੁੰਡਾ ਕੁਲਦੀਪ ਆ ਇੱਥੇ। ਸਾਡੇ ਆਹੀ ਹੈ ਬਸ ਆ ਮਾੜਾ ਨਾਲੀ ਦਾ ਰੌਲਾ ਜੀ। ਇਹਨਾਂ ਦੀ ਮੀਟਿੰਗ ਪਹਿਲਾਂ ਦੀ ਕਰੀ ਵੀ ਸੀ 4-5 ਦਿਨ, ਇਹਨਾਂ ਨੂੰ ਐ ਪਛਾਣ ਦੇ ਮਾਰਿਆਂ ਨੂੰ ਵੀ ਇਹ ਗਰੀਬ ਹੈਗਾ ਨਹੀਂ ਕਿ ਇੱਕ ਬੱਚੇ ਦਾ ਕੀ ਜ਼ੋਰ ਹੈ, ਇਹਦੇ ਕਿਹੜਾ ਕੋਈ ਮੰਗਰਾ। ਇਹਨਾਂ ਨੇ ਐ ਕਹਿ ਛੱਡਾ ਸੀ ਇਸੇ ਚੂੜੇ ਨੂੰ ਸਰਪੰਚੀ ਨਹੀਂ ਜੀ ਕਰਨ ਦੇਣੀ ਆਖੇ, ਇਹ ਕਰੂਗਾ ਕਿਵੇਂ? ਹੁਣ ਇਹ ਤੇ ਐ ਦੂਸਣ ਲਾਤਾ, ਇਹ ਨਸ਼ਾ ਪੱਤਾ ਕਰਦਾ ਸੀਗਾ, ਇਹ ਬੰਦੇ ਗੁੰਡੇ ਲਿਆਉਂਦਾ ਸੀ, ਚਿੱਟਾ ਵੇਚਦਾ ਸੀ। 10 ਮਿੰਟ ਜੀ ਕਰਤੀ ਇਹਦੇ ਵਿੱਚ ਕਰੀ, ਸਕੇ ਚਾਚੇ ਨੇ ਸਕੇ ਚਾਚੀ ਨੇ ਕਰੀ ਵੀ ਆ, ਜਿਹੜਾ ਨਾਲ ਸਰਪੰਚ ਖੜਾ ਜੀ ਉਹਨੇ ਕਰੀ ਵੀ ਆ। ਜੇ ਜੀ ਚਿੱਟਾ ਵੇਚਦਾ ਹੁੰਦਾ, ਸਾਡੇ ਚਾਰ ਚਾਰ ਮੁੰਡੇ ਤਿੰਨ ਤਿੰਨ ਮੁੰਡੇ ਆ, ਅਸੀਂ ਇਹਨੂੰ ਵੋਟ ਪਾ ਸਕਦੇ ਸੀਗੇ? ਜੇ ਮਾੜੇ ਕੰਮ ਵਾਲਾ ਹੁੰਦਾ, ਜੇ ਸਹੀ ਮੁੰਡਾ ਸੀਗਾ, ਸਹੀ ਪੱਤਰਕਾਰ ਤੱਕ ਪਹੁੰਚਿਆ ਸੀ, ਏਡੀ ਤਰੱਕੀ ਸੀ, ਫੇਰ ਵੋਟ ਪਾਈ ਹੈ ਜੀ ਅਸੀਂ ਇਹਦੇ ਮਗਰ ਚੰਗਾ ਕਰਕੇ। ਅਸੀਂ ਸਾਡਾ ਜੀ ਸਕਾ ਮੇਰੇ ਜੇਠ ਦਾ ਪੁੱਤ ਹੈ ਜੀ।
ਪਹਿਲਾਂ ਪੱਤਰਕਾਰ ਸੀ।
ਹਾਂ, ਪਹਿਲਾਂ ਪੱਤਰਕਾਰ ਸੀ ਜੀ, ਹਰ ਇੱਕ ਨੂੰ ਜੀ ਕਹਿ ਕੇ ਬੁਲਾਉਂਦਾ ਜੀ, ਝੂਠੇ ਜਾਵੇਂ ਤੇ ਲਾ ਲਾ ਕੇ ਇੱਥੋਂ ਤੱਕ ਲਿਆਂਦਾ।
ਹਰੇਕ ਵਡੇਰੇ ਦੇ ਪੈਰੀਂ
ਆਹ ਕੁਛ ਜੀ ਵੇਖੋ ਤੁਸੀਂ ਇਹਦਾ ਕੀ ਕੁਛ ਕਰਿਆ ਪਿਆ, ਇਹ ਤਾਂ ਮੁੰਡੇ ਦਾ ਘਰ ਦਾ ਤੁਸੀਂ ਵੇਖ ਲਿਆ।
ਕੀ ਮੰਗ ਕਰਦੇ ਹੋ ਹੁਣ?
ਕੁਛ ਨਹੀਂ ਜੀ, ਅਸੀਂ ਤੇ ਮੰਗ ਕਰਦੇ ਵੀ ਸਾਡੇ ਮੁੰਡੇ ਨੂੰ ਜਿਹੜਾ ਇਹਨਾਂ ਨੇ ਜਿਵੇਂ ਇਹਨਾਂ ਨੇ ਕਰਵਾਈ ਸਾਡੇ ਨਾਲ ਉਵੇਂ ਇਹਨਾਂ ਨਾਲ ਹੋਣੀ ਚਾਹੀਦੀ ਹੈ।
ਤੁਹਾਡੇ ਬੱਚੇ ਕਿੱਥੇ ਆ ਹੁਣ?
ਬੱਚਾ ਸਾਡਾ ਇੱਕ ਜੀ ਉੱਥੇ ਜੇਲ੍ਹ ਦੇ ਵਿੱਚ, ਉਹਦਾ ਏਡਾ ਆਪਰੇਸ਼ਨ ਹੋਇਆ, ਇੱਥੋਂ ਤੋਂ ਹੀ ਲਾ ਕੇ 3 ਆਪਰੇਸ਼ਨ ਹੋਏ ਆ। 3 ਮਹੀਨੇ ਉਹਦੀ ਲੈਟਰੀਨ ਪੈਪ ਬਾਹਰ ਕੱਢੀ ਰੱਖੀ, ਸੱਟ ਲੱਗੀ ਸੀ ਉਹਦੇ, ਉਹਨੂੰ ਪੁਲਿਸ ਨੇ ਚੱਕਿਆ ਹੋਇਆ ਉਹ।
ਕੀ ਨਾਮ ਉਹਦਾ?
ਉਹਦਾ ਕੁਲਦੀਪ ਸਿੰਘ ਜੀ। ਉਹ ਸੀ ਬ੍ਰਿਜਾਂ ਦਾ ਕੰਮ ਕਰਦਾ ਤੇ ਮੋਟਰਸਾਈਕਲ ਤਾਂ ਸਹੀ ਚੱਲਦਾ ਨਹੀਂ, ਮੁੰਡਾ ਰੱਖਿਆ ਉਹਦੇ ਨਾਲ, ਉਹ ਵੀ ਮੁੰਡਾ ਉੱਥੇ ਹੀ ਲੈ ਗਈ ਘਰਾਂ 'ਚ ਚੱਕ ਕੇ ਉਹ।
ਉਹ ਕਿਸੇ ਦੀ ਫਰਿੱਜ ਲੋਡ ਕਰੀ ਜਾਂਦੇ, ਉੱਥੋਂ ਹੀ ਲੈ ਗਈ ਪੁਲਿਸ ਚੱਕ ਕੇ।
ਠੀਕ।
ਮੇਰਾ ਨਾਮ ਮੰਗਾ ਸਿੰਘ ਆ ਜੀ। ਇਹਦੇ ਚਾਚੇ ਤਾਈ ਇਹਦੇ ਤੇ ਪਹਿਲਾਂ ਹੀ ਬਹੁਤ ਲੱਗਦੇ ਆ ਜੀ, ਇਹ ਕਿਉਂ ਤਰੱਕੀ ਕਰਦਾ, ਇਹ ਸਰਪੰਚ ਬਣਿਆ ਸੀ ਜਦੋਂ ਦਾ ਉਦੋਂ ਦਾ ਹੀ ਲੱਗਦੇ। ਤਾਂ ਮੁੱਦਾ ਤਾਂ ਇਹਨਾਂ ਨੇ ਉਹੀ ਠਾਇਆ ਨਾਲੀ ਦਾ ਤਾਂ ਜੀ, ਕੁੱਟ ਮਾਰ ਤਾਂ ਵੈਸੇ ਹੀ ਕਰਵਾਉਣੀ ਪਹਿਲਾਂ ਤੋਂ ਹੀ ਚਾਹੁੰਦੇ ਸੀਗੇ ਜੀ, ਇਹ ਪਰਚੇ ਤਾਂ ਪਹਿਲਾਂ ਤੋਂ ਹੀ ਪਾਉਣੇ ਚਾਹੁੰਦੇ ਸੀਗੇ। ਉਦੋਂ ਤਾਂ ਧਰਨਾ ਚੱਕਦੇ ਸੀਗੇ ਜੀ, ਜਦੋਂ ਇਹਨਾਂ ਨੇ ਲਾਠੀ ਚਾਰਜ ਕੀਤਾ ਪੁਲਿਸ ਵਾਲਿਆਂ ਨੇ ਜੀ, ਇਹ ਤਾਂ ਜਾਣ ਕੇ ਕਰਵਾਇਆ ਗਿਆ। ਕੁਲਦੀਪ ਸਿੰਘ ਨੂੰ ਤਾਂ ਪਹਿਲਾਂ ਹੀ ਚੱਕ ਲਿਆ ਸੀਗਾ ਜੀ
ਪੁਲਿਸ ਤਾਂ ਕਹਿੰਦੀ ਪਹਿਲਾਂ ਡਲੇ ਇਹਨਾਂ ਨੇ ਮਾਰੇ ਆ।
ਨਹੀਂ ਜੀ, ਨਹੀਂ ਮਾਰੇ ਜੀ।
ਇਹ ਕਿਵੇਂ ਹੋ ਸਕਦਾ?
ਉਦੋਂ ਤਾਂ ਧਰਨਾ ਚੱਕੀ ਜਾਂਦੇ ਸੀਗੇ ਜੀ। ਇਹਨਾਂ ਨੇ ਕੁਲਦੀਪ ਨੂੰ ਤਾਂ ਪਹਿਲਾਂ ਹੀ ਚੱਕ ਕੇ ਪੁਲਿਸ ਵਾਲੇ ਲੈ ਗਏ ਸੀ, ਇਹਨਾਂ ਨੇ ਲਾਠੀ ਚਾਰਜ ਕੀਤਾ, ਬਾਅਦ ਚ ਲੜਾਈ ਹੋਈ ਆ ਜੀ। ਡਲੇ ਤਾਂ ਬਾਅਦ ਚ ਚੱਲੇ, ਉਹਨਾਂ ਨੇ ਫਾਇਰ ਮਾਰਿਆ ਜੀ ਪਹਿਲਾਂ, ਉਹਨਾਂ ਨੇ ਗੋਲੀਆਂ ਚਲਾਈਆਂ, ਫੇਰ ਇਹਨਾਂ ਨੇ ਡਲੇ ਚਲਾਏ ਆ ਜੀ। ਉਹਨਾਂ ਦੇ ਡਲੇ ਤਾਂ ਇਹਨਾਂ ਨੂੰ ਦਿਸੀ ਜਾਂਦੇ ਜੀ, ਉਹਨਾਂ ਦੀਆਂ ਗੋਲੀਆਂ ਨਹੀਂ ਦੀਂਦੀਆਂ ਜੀ ਇਹਨਾਂ ਨੂੰ।
ਜਿਹੜੇ ਬੰਦੇ ਨੇ ਗੋਲੀਆਂ ਚਲਾਈਆਂ ਸੀ, ਜਿਹੜੇ ਬੰਦੇ ਠੁੱਡਿਆਂ ਤੇ ਲੱਗੀਆਂ, ਉਹਨਾਂ ਨੂੰ ਦਾਖਲ ਦੂਰ ਕੀਤਾ ਕਿ ਨਹੀਂ?
ਪਤਾ ਹੀ ਨਹੀਂ ਉਹਨਾਂ ਦੇ ਹੈ ਕਿੱਥੇ, ਕੀ ਖਰਾ ਮਰ ਗਏ ਹੁਣ, ਕੀ ਖਰਾ ਕੀ ਹੋ ਗਿਆ ਜੀ। ਉਹ ਤਾਂ ਡਰਦੇ ਹੀ ਭੱਜ ਗਏ ਜੀ, ਉਹ ਵੀ ਆਪ ਸਾਡੇ ਹੀ ਆਈ ਬੰਦੇ, ਉਹ ਤਾਂ ਪਤਾ ਹੀ ਨਹੀਂ ਇੱਥੇ ਆਏ ਨਹੀਂ ਉਦੋਂ ਦੇ। ਇਹਨਾਂ ਨੇ ਕੁਲਦੀਪ ਨਾਲ ਬਹੁਤ ਜ਼ਿਆਦਾ ਧੱਕਾ ਕੀਤਾ ਜੀ, ਇਹਨਾਂ ਨਾਲ ਵੀ ਉਨਾ ਹੀ ਭੈੜਾ ਹਾਲ ਕਰਨਾ ਚਾਹੀਦਾ ਜਿੰਨਾ ਭੈੜਾ ਉਹਨਾਂ ਨਾਲ ਕੀਤਾ ਜੀ।
ਦੇਖੋ, ਪਿਛਲੇ ਕਾਫੀ ਦਿਨਾਂ ਤੋਂ ਮੀਡੀਆ ਦੇ ਵਿੱਚ ਤੁਹਾਡੇ ਮਾਧਿਅਮ ਦੇ ਨਾਲ ਹੀ ਸਾਡੇ ਤੱਕ ਇੱਕ ਗੱਲ ਪਹੁੰਚੀ ਸੀ ਕਿ ਇੱਥੇ ਬੜਾ ਅਨਿਆਏ ਹੋਇਆ, ਅਤਿਆਚਾਰ ਹੋਇਆ। ਅੱਜ ਉਹਦੀ ਜੀਂਦੀ ਜਾਗਦੀ ਤਸਵੀਰ ਮੈਂ ਸਰਪੰਚ ਦੇ ਘਰ ਦੀ ਦੇਖ ਰਿਹਾ।
ਸਰਪੰਚ ਜਿਹੜਾ ਪਿੰਡ ਦਾ ਇੱਕ ਮੋਹਤਬਰ, ਸਭ ਤੋਂ ਸੁਪੀਰੀਅਰ ਜਿਹੜੇ ਨੰਬਰ 1 ਦਾ ਨਾਗਰਿਕ ਹੁੰਦਾ ਹੈ, ਜੇ ਉਹਦਾ ਹੀ ਇਹ ਹਾਲ ਹੈ ਤੇ ਫਿਰ ਬਾਕੀ ਕਿਸੇ ਦਾ ਕੀ ਹੋ ਸਕਦਾ ਹੈ? ਰਾਜਨੀਤਿਕ ਰੰਜਿਸ਼ਾਂ ਹੋ ਸਕਦੀਆਂ, ਪਰ ਘਰਾਂ ਦੇ ਉੱਤੇ ਹਮਲੇ ਹੋਣੇ ਔਰ ਇਦਾਂ ਦੀ ਗੱਲ। ਔਰ ਦੂਸਰਾ ਸਭ ਤੋਂ ਵੱਡੀ ਗੱਲ ਜਿਹੜਾ ਕਿ ਰੰਜਿਸ਼ਾਂ ਜਾਂ ਲੜਾਈਆਂ ਝਗੜੇ ਪਿੰਡਾਂ 'ਚ ਹੁੰਦੇ ਆ, ਪਰ ਉਹਨਾਂ ਝਗੜਿਆਂ ਨੂੰ ਸਰਕਾਰ ਜਿਹੜੀ ਆ ਉਹ ਨਜਿੱਠਣ ਲਈ ਕੰਮ ਕਰਦੀ ਹੈ, ਨਾ ਕਿ ਕਿਸੇ ਪੱਖ ਦੀ ਗੱਲ ਕਰਦੀ ਹੈ। ਇੱਥੇ ਆਣ ਕੇ ਸਾਨੂੰ ਦੇਖਣ ਨੂੰ ਇਹ ਮਿਲਿਆ ਕਿ ਇੱਕ ਪੱਖ ਦੇ ਉੱਤੇ ਸਰਪੰਚ ਦਾ ਜਿਹੜਾ ਪੱਖ ਆ, ਜੋ ਦਲਿਤ ਪਰਿਵਾਰ ਦੇ ਨਾਲ ਸੰਬੰਧਿਤ ਹੈ, ਉਹਦੇ ਤੇ ਅਤਿਆਚਾਰ ਹੋਇਆ, ਉਹਦੇ ਤੇ ਕੁੱਟਮਾਰ ਹੋਈ, ਉਹਨਾਂ ਤੇ ਲਾਠੀਚਾਰਜ ਹੋਇਆ ਔਰ ਉਹਨਾਂ ਦੇ ਉੱਤੇ ਹੀ FIR ਹੋਈ। ਜਦਕਿ ਦੂਸਰੀਆਂ ਜਿਹੜੀਆਂ ਸੀ ਮੀਡੀਆ ਦੇ ਮਾਧਿਅਮ ਨਾਲ ਗੋਲੀਆਂ ਚੱਲਦੀਆਂ ਵੀ ਦੇਖੀਆਂ, ਉਹ ਵੀਡੀਓ ਵੀ ਦੇਖੀ ਮੈਂ ਔਰ ਬਾਕੀ ਘਟਨਾ ਦੀ ਵੀ ਜਾਣਕਾਰੀ ਲਈ। ਤੇ ਜੇ ਉਹ ਐਸੇ ਹਾਲਾਤਾਂ ਦੇ ਵਿੱਚ ਪਬਲਿਕ ਦੇ ਵਿੱਚ ਜਾਂ ਦੂਸਰਿਆਂ 'ਚ ਆਪਸੀ ਰੰਜਿਸ਼ਾਂ ਹੁੰਦੀਆਂ, ਪਰ ਸਰਕਾਰਾਂ ਦਾ ਕੰਮ ਜਿਹੜਾ ਉਹ ਹੋਰ ਤਰ੍ਹਾਂ ਦਾ ਹੁੰਦਾ, ਉਹਨਾਂ ਨੂੰ ਠੀਕ ਕਰਨਾ ਹੁੰਦਾ, ਨਾ ਕਿ ਉਹਨਾਂ ਨੂੰ ਪ੍ਰੋਤਸਾਹਿਤ ਕਰਨਾ ਹੁੰਦਾ। ਔਰ ਇੱਥੇ ਮੈਂ ਕਹਾਂਗਾ ਕਿ ਵੀ ਪ੍ਰਸ਼ਾਸਨ ਵੱਲੋਂ ਗੁੰਡਾਗਰਦੀ ਨੂੰ ਪ੍ਰੋਤਸਾਹਿਤ ਕੀਤਾ ਗਿਆ। ਔਰ ਇਹ ਜੇ ਇਹਨੂੰ ਦੇਖ ਕੇ ਕਹਿ ਦਈਏ ਕਿ ਹੁਣ ਦੇ ਹਾਲਾਤ ਦੇਖ ਕੇ, ਕਿਉਂਕਿ ਮੈਂ ਬਾਕੀਆਂ ਨੂੰ ਮਿਲਾਂਗਾ ਵੀ, ਹਾਲੇ ਫਰੀਦਕੋਟ ਵੀ ਮਿਲਾਂਗਾ, ਇਸ ਤੋਂ ਬਾਅਦ ਪ੍ਰਸ਼ਾਸਨ ਨੂੰ ਵੀ ਮਿਲਾਂਗਾ, ਉਹਨਾਂ ਤੋਂ ਵੀ ਗੱਲ ਦੀ ਜਾਣਕਾਰੀ ਲਾਂਗਾ ਕਿ ਵੀ ਇਹ ਜਿਹੜਾ ਇੱਕ ਪੱਖ ਇੱਕ ਪਾਸੜੀ ਜਿਹੜੀ ਆ ਉਹ ਕਾਰਵਾਈ ਕਿਉਂ ਕੀਤੀ ਗਈ ਹੈ। ਔਰ ਜੋ ਮੈਨੂੰ ਦੱਸਿਆ ਕਿ ਇੱਥੇ ਕਾਫੀ ਲੋਕ ਜਿਹੜੇ ਆ ਉਹਨਾਂ ਨੂੰ ਅਰੈਸਟ ਵੀ ਕੀਤਾ ਗਿਆ, ਤਾਂ ਲਗਭਗ 30
45
45 ਬੰਦੇ।
45 ਲੋਕਾਂ ਨੂੰ, ਇਹ ਇੱਕ ਪਿੰਡ ਦੇ 45 ਲੋਕਾਂ ਦੇ ਉੱਤੇ ਪਰਚਾ ਦਰਜ ਕਰ ਦੇਣਾ, ਔਰ ਨੈਚੁਰਲੀ ਹੈ ਕਿ ਬਾਕੀਆਂ ਦੇ ਉੱਤੇ ਵੀ ਹੋਏ ਹੋਣਗੇ ਜਿਹੜੇ ਉਹ ਘਰੋਂ ਦੌੜ ਗਏ।
ਦੌੜ ਗਏ।
ਇੱਕ ਤਰੀਕੇ ਨਾਲ ਤਾਂ ਪੂਰਾ ਪਿੰਡ ਉਜਾੜਨ ਦੀ ਗੱਲ ਜਿਹੜੀ ਆ ਉਹ ਇਸ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ ਔਰ ਇਹ ਜਿਹੜਾ ਅਨਿਆਏ ਇਹ ਕਿਤੇ ਵੀ ਬਰਦਾਸ਼ਤ ਨਹੀਂ ਹੋ ਸਕਦਾ। ਸੋ ਉਹਦੇ ਲਈ ਅਸੀਂ ਹੁਣ ਮੈਂ ਜ਼ਿਲ੍ਹਾ ਪ੍ਰਸ਼ਾਸਨ ਨਾਲ ਵੀ ਗੱਲ ਕਰਾਂਗਾ ਔਰ ਕੋਸ਼ਿਸ਼ ਕਰਾਂਗਾ ਕਿ ਇਹ ਜਿਹੜੇ ਪਿੰਡ ਦੇ ਲੋਕ ਆ ਜਿੱਥੇ ਵੀ ਹੋਣਗੇ ਉਹਨਾਂ ਨੂੰ ਵੀ ਸੰਪਰਕ ਕਰਕੇ ਕਰਾਂਗੇ ਔਰ ਨਾਲ ਨਾਲ ਅਸੀਂ ਇਹ ਕਹਾਂਗੇ ਕਿ ਅਸੀਂ ਸਾਰੀ ਪਾਰਟੀ ਜਿਹੜੀ ਹੈ ਔਰ ਉਹ ਪੀੜਿਤ ਪਰਿਵਾਰਾਂ ਦੇ ਨਾਲ ਖੜੀ ਹੈ ਔਰ ਉਹਨਾਂ ਦੇ ਲਈ ਇਨਸਾਫ ਲਈ ਅਸੀਂ ਹੱਥ ਲੜਾਈ ਲੜਾਂਗੇ।
ਸਾਂਪਲਾ ਸਾਹਿਬ, ਜਿਹੜੇ ਕਾਬੂ ਕੀਤੇ ਆ 45 ਲੋਕ ਕਿਹਾ ਜਾ ਰਿਹਾ, ਉਹਦੇ ਵਿੱਚ ਸਾਰੇ ਐਸਸੀ ਵਿੰਗ ਨਾਲ ਸੰਬੰਧ ਰੱਖਦੇ ਆ ਜਾਂ ਕੋਈ ਜਨਰਲ ਕੈਟਾਗਰੀ ਦੇ ਵੀ ਹੈਗੇ?
ਦੇਖੋ, ਮੈਨੂੰ ਪਿੰਡ ਦੇ ਲੋਕਾਂ ਦਾ ਦੱਸਿਆ, ਮੋਸਟਲੀ ਜਦ ਦੱਸਿਆ ਕਿ ਐਸਸੀ ਹੀ ਹੈ ਜੋ ਹਾਲੇ ਤੱਕ ਦੱਸਿਆ ਗਿਆ, ਔਰ ਜਿਹੜੇ ਪੀੜਿਤ ਪਰਿਵਾਰ ਉਹ ਸਾਰੇ ਐਸਸੀ ਹੈ।
ਐਸਸੀ ਸਰ, ਮੈਕਸਿਮਮ
ਮਾਰਿਆ ਵੀ ਉਹਨਾਂ ਨੂੰ ਗਿਆ ਤੇ ਗ੍ਰਿਫਤਾਰ ਵੀ ਉਹਨਾਂ ਨੂੰ ਕੀਤਾ।
ਉਹਨਾਂ ਨੂੰ।
ਕੇਂਦਰ ਕਿਸ ਤਰੀਕੇ ਨਾਲ ਇਸ ਵਿੱਚ ਭਾਗੀਦਾਰੀ ਨਿਭਾਏਗਾ ਤਾਂ ਕਿ ਇਨਸਾਫ ਮਿਲ ਸਕੇ?
ਨਿਸੰਦੇਹ ਕਿ ਵੀ ਇਹਦੇ ਚ ਮੈਂ ਐਸਸੀ ਕਮਿਸ਼ਨ ਨਾਲ ਗੱਲ ਕੀਤੀ ਹੈ ਔਰ ਉਹਨਾਂ ਨੇ ਵੀ ਇਹਦਾ ਸੰਗਿਆਨ ਲੈ ਕੇ ਉਹ ਸ਼ਾਇਦ ਮੈਨੂੰ ਕਹਿ ਰਿਹਾ ਸੀ ਕਿ ਅਸੀਂ ਇਹਦੀ ਰਿਪੋਰਟ ਤਲਬ ਕਰ ਰਹੇ ਹਾਂ, ਔਰ ਜੋ ਮੈਨੂੰ ਹੁਣੇ ਤੱਕ ਥੋੜ੍ਹੀ ਦੇਰ ਤੱਕ ਪਤਾ ਲੱਗ ਜਾਏਗਾ ਕਿ ਉਹਨਾਂ ਨੇ ਕੀ ਕੀਤਾ ਇਹਦੇ ਤੇ।
ਜੀ,
ਐਸਸੀ ਕਮਿਸ਼ਨ ਇਹਨਾਂ ਨੂੰ ਤਲਬ ਵੀ ਕਰੇਗਾ, ਲੋੜ ਪੈਣ ਤੇ ਤਲਬ ਵੀ ਉੱਥੇ ਦਿੱਲੀ ਕਰੇਗਾ ਔਰ ਉਹਦੀ ਰਿਪੋਰਟ ਵੀ ਤਲਬ ਕਰੇਗਾ।
ਸਾਂਪਲਾ ਸਾਹਿਬ, ਜਿਵੇਂ ਤੁਸੀਂ ਕਿਹਾ ਪ੍ਰਸ਼ਾਸਨ ਨਾਲ ਗੱਲ ਕਰੋਗੇ, ਤੁਹਾਡੀ ਡਿਮਾਂਡ ਕੀ ਹੋਊਗੀ ਪ੍ਰਸ਼ਾਸਨ ਦੀ?
ਨਿਸੰਦੇਹ ਕਿ ਜਿਨ੍ਹਾਂ ਨਾਲ ਅਨਿਆਏ ਹੋਇਆ ਪਹਿਲਾਂ ਤਾਂ ਉਹਨਾਂ ਨੂੰ ਇਨਸਾਫ ਮਿਲੇ, ਦੂਸਰਾ ਇੱਕ ਪਾਸੜੀ ਇੱਕ ਤਰਫਾ ਜਿਹੜੀ ਹੈ ਉਹ ਕਾਰਵਾਈ ਕੀਤੀ ਕਿਉਂ ਗਈ, ਇਹ ਵੀ ਅਸੀਂ ਉਹਨਾਂ ਤੋਂ ਜਵਾਬ ਲਾਂਗੇ। ਲਾਠੀ ਚਾਰਜ ਕਿਉਂ ਕੀਤਾ ਗਿਆ, ਇਹ ਵੀ ਜਵਾਬ ਮੰਗਾਂਗੇ ਔਰ ਉਹ ਕੁਛ ਨਾ ਕੁਛ ਤਾਂ ਦੱਸਣਗੇ, ਕਾਰਨ ਤਾਂ ਦੱਸਣਗੇ।
ਪਿੰਡ ਵਾਸੀ ਇੱਕੋ ਮੰਗ ਮੇਨ ਕਰ ਰਹੇ ਆ ਕਿ ਸਾਰੇ ਬੰਦੇ ਰਿਹਾ ਕੀਤੇ ਜਾਣ, ਨਾਲ ਦੀ ਨਾਲ ਜਿੰਨੇ ਬੰਦਿਆਂ ਨੇ ਫਾਇਰਿੰਗ ਕੀਤੀ, ਜੋ ਇਸ ਵਿੱਚ ਇਨਵੋਲਵਮੈਂਟ ਰਹੇ, ਉਹਨਾਂ ਦੇ ਐਸਟੀ ਐਸਟੀ ਲਗਾਇਆ ਜਾਵੇ।
ਨਿਸੰਦੇਹ ਕਿ ਨਿਆਂ ਤੇ ਮੈਂ ਇਹੀ ਕਹਿਣਾ, ਨਿਆਂ ਦੀ ਮੰਗ ਕਰਾਂਗੇ। ਨਿਆਂ ਦਾ ਮੰਗ ਦਾ ਇਹੀ ਹੈ ਕਿ ਜਿਨ੍ਹਾਂ ਨੇ ਗਲਤ ਕੀਤਾ ਹੈ, ਉਹਨਾਂ ਦੇ ਅਗੇਂਸਟ ਕਾਰਵਾਈ ਹੋਵੇ ਔਰ ਇਹਨਾਂ ਨੂੰ ਇਨਸਾਫ ਮਿਲੇ। ਔਰ ਜਿਸ ਕੰਮ ਲਈ ਜੇ ਸੀਵਰੇਜ ਉੱਥੇ ਪਹਿਲਾਂ ਪਿਆ ਸੀ ਆਲਰੇਡੀ, ਉਧਰ ਨੂੰ ਪਾਣੀ ਜਾਂਦਾ ਸੀ ਔਰ ਸੀਵਰੇਜ ਪੈ ਰਿਹਾ ਤੇ ਸੀਵਰੇਜ ਨੂੰ ਅਗਰ ਕੋਈ ਜਾਣਦਾ ਸੀ, ਉਹਦੇ ਤੇ ਕੋਈ ਹੋਰ ਕੰਮ ਜਿਹੜੀ ਕਿਸੇ ਨੂੰ ਇਤਰਾਜ਼ ਸੀ, ਕੋਰਟ ਦਾ ਰਸਤਾ ਦੇਖਿਆ ਜਾ ਸਕਦਾ ਸੀ, ਸਟੇ ਲਿਆ ਜਾ ਸਕਦਾ ਸੀ। ਪਰ ਉਹ ਜਿਹੜੀ ਡਾਂਗਾ ਤੇ ਗੁੰਡਾਗਰਦੀ ਹੈ, ਉਹ ਕਿਸੇ ਵੀ ਹਾਲਤ 'ਚ ਬਰਦਾਸ਼ਤ ਨਹੀਂ ਔਰ ਸਰਕਾਰ ਦਾ ਜਿਹੜਾ ਰੋਲ ਹੈ, ਉਹ ਹੋਰ ਵੀ ਨਿੰਦਨੀय ਹੈ।
ਸਰ, ਜੇ ਹੁਣ ਜਿਵੇਂ ਅੱਜ ਵੀ ਉੱਥੇ ਕਾਫੀ ਵੱਡਾ ਇਕੱਠ ਹੋਣ ਜਾ ਰਿਹਾ ਹੈ ਫਰੀਦਕੋਟ ਦੇ ਵਿੱਚ, ਜੇਕਰ ਇਨਸਾਫ ਜਿਵੇਂ ਤੁਸੀਂ ਕਹਿ ਰਹੇ ਹੋ ਜੇ ਨਹੀਂ ਮਿਲਦਾ, ਫਿਰ ਅਗਲਾ ਆਉਣ ਵਾਲੇ ਵਿੱਚ?
ਦੇਖੋ, ਇਨਸਾਫ ਨਹੀਂ ਮਿਲਦਾ, ਲੋਕਾਂ ਦੀ ਜਿਹੜੀ ਤਾਕਤ ਬਹੁਤ ਵੱਡੀ ਹੁੰਦੀ ਹੈ। ਐਸਾ ਅਹੰਕਾਰ ਅਸੀਂ ਬਹੁਤ ਸਾਰਿਆਂ ਦਾ ਟੁੱਟਦਾ ਦੇਖਿਆ, ਤੁਸੀਂ ਵੀ ਦੇਖਿਆ ਹੋਊਗਾ। ਸੋ ਇਸ ਤਰੀਕੇ ਨਾਲ ਗੁੰਡਾਗਰਦੀ ਨਾਲ ਨਾ ਤਾਂ ਸਰਕਾਰਾਂ ਚੱਲ ਸਕਦੀਆਂ, ਉਹਨਾਂ ਨੂੰ ਵੀ ਲੋਕਾਂ ਦੀ ਸੁਣਨੀ ਹੀ ਪੈਣੀ ਹੈ ਔਰ ਨਹੀਂ ਸੁਣੋਗੇ ਤਾਂ ਜਿਸ ਤਰੀਕੇ ਨਾਲ ਵੀ ਸੁਣਨਾ ਚਾਹਣਗੇ, ਜਿਸ ਭਾਸ਼ਾ ਨੂੰ ਸਮਝਣਾ ਚਾਹਣਗੇ, ਉਸ ਭਾਸ਼ਾ ਨਾਲ ਸਮਝਾਵਾਂਗੇ।